ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਕਾਲ ਜੁਗ ਦੀ ਜੀਵਾਂ ਦੇ ਉੱਤੇ ਬੜਾ ਪਰ ਉਪਕਾਰ ਕੀਤਾ ਸਾਰੇ ਕਾ ਤੁ ਸਾਤਗੁਰ ਜੀ ਨੇ ਸਿੱਖਾਂ ਨੂੰ ਗੁਰ ਸ਼ਬਦ ਦੀ ਸੋਚੀ ਤੇ ਪਵਿੱਤਰ ਧੁਰ ਕੀ ਬਾਣੀ ਬਖਸ਼ਿਸ਼ ਕਰਕੇ ਇਹਦੇ ਅੰਦਰ ਜਿਹੜਾ ਸੀ માનਸਕਤਾ ਉਹਨੂੰ ਤਕੜੇ ਕੀਤਾ ਜਿਹੜੇ ਉਸ ਵੇਲੇ ਦੇ ਨਿਯਾਈ ਸੀਗੇ ਉਹ ਕਈ ਵਾਰੀ ਧੋਨੇ ਤਵਾਉਂਦੇ ਸੀ ਸਰੀਰਾਂ ਨੂੰ ਕਸ਼ਟ ਦਿੰਦੇ ਸੀ ਘਰਿਸ ਤੋਂ ਦੌੜ ਜਾਂਦੇ ਸੀ ਮਾਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਬਖਸ਼ਿਸ਼ ਕੀਤੀ ਇਹ ਪਵਿੱਤਰ ਸਾਨੂੰ ਸਿਧਾਂਤ ਏਕ ਓੰਕਾਰ ਦਾ ਬਖਸ਼ਿਸ਼ ਕੀਤਾ ਜਿਹੜਾ ਨਿਰੰਤਰ ਜੁਗਾ ਜਗਾੰਤਰ ਸਤਿਗੁਰ ਜੀ ਦੇ ਪਵਿੱਤਰ ਗੁਰਵਾਨੀ ਨੇ ਸਾਡੀ ਅਗਵਾਈ ਕਰਦੇ ਰਹਿਣਾ ਤੇ ਗੁਰੂ ਕਾ ਸਿੱਖ ਜਿਨ੍ਹਾਂ ਚ ਗੁਰਸ਼ਬਦ ਦੇ ਨਾਲ ਜੁੜਿਆ ਆ ਸਤਿਗੁਰ ਜੀ ਤਾਨ ਬਖਸ਼ਿਸ਼ ਕਰਦੇ ਆ ਜਿੱਲੇ ਆਪਣੀ ਥੋੜੀ ਜਿਹੀ ਇਹ ਕੁੰਡੀ ਛੜਾ ਕੇ ਦੂਏ ਪਾਸੇ ਨੂੰ ਦੌੜਦਾ ਤੇ ਫਿਰ ਦੁੱਖ ਵੀ ਪਾਦਾ ਪਰ ਅੱਜ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨਾ ਮਹਾਨ ਸ਼ੀਧਾ ਨੇ ਇਸ ਆਜ਼ਾਦ ਦੇਸ਼ ਭਾਗ ਦੇ ਵਿੱਚ ਆ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਮੈਂ ਕਹਿ ਸਕਦਾ ਉਹ ਜਿਹੜਾ ਸਾਕਾ ਵਰਤਿਆ ਉਹ ਸਾਕਾ ਸੀ ਪੌਂਡਾ ਸਾਹਿਬ ਜੀ ਦਾ ਪਵਿੱਤਰ ਸਾਕਾ ਜਿੱਥੇ ਸਤਿਗੁਰਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਦਾ ਸਮਾਂ ਥੋੜਾ ਉੱਥੇ ਵੱਡਾ ਕਰਕੇ ਬਤਾਇਆ ਵੀ ਉਸ ਗੁਰਦੁਆਮ ਦੇ ਉੱਤੇ ਜਿਹੜੇ ਮਨਮਤੀ ਲੋਕ ਸੀ ਮਹਾਂਤ ਸੀ ਉਸ ਵੇਲੇ ਦੇ ਉਹ ਆਪਣੇ ਬੜੇ ਕੁਕਾਰਮ ਕਰ ਰਹੇ ਸੀ ਤੇ ਉਸ ਵੇਲੇ ਪੰਥ ਕਾਲੀ ਤਰਨਾਵਾਲ ਜਥੇਬੰਦੀ ਹਰੀਆਂ ਬੇਲਾਂ ਉਸ ਵੇਲੇ ਦੇ ਸਾਡੇ ਮਹਾਂਤ ਤਪਸਵੀ ਸੱਚਖੰਡ ਵਾਸੀ ਸਿੰਘ ਸਾਹਿਬ ਬਾਬਾ ਹਰਪ੍ਰੀਤ ਸਿੰਘ ਜੀ ਦੀ ਕਮਾਂਡ ਥੱਲੇ 38 ਹਰੀਆਂ ਬੇਲਾਂ ਇਹ ਜਥੇਬੰਦੀ ਦੇ ਸਿੰਘ ਉੱਥੇ ਜਾ ਕੇ ਉਸ ਪਵਿੱਤਰ ਗੁਰਦੁਆਮ ਨੂੰ ਆਪਣੀ ਲਹੂ ਤੇ ਮਿੰਜ ਦੇ ਨਾਲ ਆਜ਼ਾਦ ਕਰਾਇਆ 11 ਸਿੰਘਾਂ ਨੇ ਸ਼ਹੀਦੀ ਪਾਈ ਤਿੰਨ ਫੱਟੜ ਹੋ ਗਏ ਜਿਨ੍ਹਾਂ ਦੇ ਵਿੱਚੋਂ ਸਾਡੇ ਵਿੱਚ ਮੌਜੂਦਾ ਮੁਖੀ ਸਿੰਘ ਸਾਹਿਬ ਜਿੰਦਾ ਸ਼ਹੀਦ ਸ਼ੰਤ ਬਾਬਾ ਨਿਹਾਲ ਸਿੰਘ ਜੀ ਜਿਨ੍ਹਾਂ ਨੇ ਉਹ ਆਪਣੇ ਪਿੰਡੇ ਤੇ ਜਿਹੜਾ ਸਾਰਾ ਸਾਕਾ ਉਹ ਹੰਡਾਇਆ ਤੇ ਅੱਜ ਵੀ ਇੱਕ ਗੋਲੀ ਸਰੀਰ ਦੇ ਵਿੱਚ ਆ ਤੇ ਡਾਕਟਰ ਕਹਿੰਦੇ ਚ ਗੋਲੀ ਕੱਢੀ ਤਾਂ ਫੇਰ ਨੁਕਸਾਨ ਵੀ ਹੋ ਸਕਦਾ ਕਹਿਣਾ ਬੜਾ ਸੌਖਾ ਹੁੰਦਾ ਪਰ ਜਿਹਲੇ ਮੌਤ ਦੇ ਮੂਹਰੇ ਦੇਖ ਕੇ ਚੁੰਮਣਾ ਹੋਵੇ ਬੜਾ ਔਖਾ ਹੁੰਦਾ ਪਰ ਜੇ ਗੁਰੂ ਨਾਲ ਹੋਵੇ ਉਹ ਮੌਤ ਦਾ ਤੇ ਜ਼ਿੰਦਗੀ ਦਾ ਫਾਸਲਾ ਜਿਹੜਾ ਹੈ ਉਹ ਮੁਕਾ ਲਿੰਦਾ ਸਿੱਖ। ਜਿੱਥੋਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਉਹਨਾਂ ਦੀ ਪਵਿੱਤਰ ਜਾਤ ਦੇ ਵਿੱਚ ਆਪਾਂ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਇਸ ਮੋਹ ਗੁਰਦਰਾ ਮੰਚੀ ਸਾਹਿਬ ਦੀ ਬਾਹਨ ਹਾਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਮਨਾਇਆ ਆ। ਸੋ ਮੈਂ ਅਰਦਾਸ ਵੀ ਕਰਦਾ ਗੁਰੂ ਸਾਹਿਬ ਜੀ ਕਿਰਪਾ ਕਰਿਓ ਆਪਣੀ ਬਖਸ਼ਿਸ਼ ਰਹਿਮਤ ਕਰਕੇ ਗੁਰੂ ਖਾਲਸੇ ਨੂੰ ਆਪਣੇ ਤਰ੍ਹਾਂ ਘਰੋਂ ਪਵਿੱਤਰ ਗਰਵਾਣੀ ਪਾੜਨ ਦਾ ਵਿਚਾਰਨ ਦਾ ਤੇ ਇਹਦੇ ਚੱਲਣ ਦਾ ਬਲ ਉਹਤਮ ਬਖਸ਼ਿਸ਼ ਕਰੇ। ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਤੇ ਖਾਲਸਾ ਬਾਈ ਦੇ ਦੇਖੋ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਉਹਨਾਂ ਨੇ ਮੈਨੂੰ ਵੀ ਇੱਕ ਚਿੱਠੀ ਕਿਉਂਕਿ ਚਿੱਠੀ ਤਾਂ 5-6 ਦਿਨ ਦੀ ਲਿਖੀ ਆ ਮੇਰਾ ਕੱਲ ਸਾਡੇ ਭੈਣ ਕਮਲਦੀਪ ਪੁਰ ਨੇ ਹੋ ਰਿਲੀਜ਼ ਕੀਤੀ ਆ ਤੇ ਅਸੀਂ ਅੱਜ ਇਹ ਫੈਸਲਾ ਵੀ ਕੀਤਾ ਕਿ ਇਹਨੂੰ ਅਸੀਂ ਮੋੜ ਵਿਚਾਰਾਂਗੇ ਇਸ ਫੈਸਲੇ ਦੇ ਵਿੱਚ ਦੇਖੋ ਤਾਕਤ ਨਾ ਵਰਤੋ ਕਿਉਂਕਿ ਤਾਕਤ ਦਾ ਕਦੇ ਇਹਦਾ ਤਾਖਤ ਪਵਿੱਤਰ ਆ ਤਾਖਤ ਦਾ ਕਦੇ ਵੀ ਨੀ ਕਿਸੇ ਨੇ ਪਿੱਟਦੇ ਮੇਰੇ ਵਰਗੇ ਕਈ ਵਾਰੀ ਹੁੰਦੇ ਥੋੜੇ ਬਹੁਤੇ ਜਿਹੜੇ ਸਰੀਰ ਕਰਕੇ ਪਿੱਟਦੇ ਪਰ ਕੋਈ ਨਹੀਂ ਇਹ ਕਿਉਂਕਿ ਸੁਭਾਅ ਆ ਤੇ ਕਈ ਵਾਰੀ ਐਵੇਂ ਦੇ ਹੋ ਜਾਂਦੇ ਪਰ ਯਤਨ ਕਰ ਰਹੇ ਹਾਂ ਭਈ ਇਹ ਜਿਹੜਾ ਥੋੜਾ ਬਹੁਤਾ ਆਪਸ ਵਿੱਚ ਟਕਰਾ ਆ ਸਰੀਰਾਂ ਦਾ ਉਹ ਉਹ ਜਿਹੜਾ ਆ ਉਹ ਘੱਟ ਕੀਤਾ ਜਾਵੇ ਜਿਹੜੇ ਹੁਣ ਕਿਉਂਕਿ ਅਕਾਲ ਤਖਤ ਦੇ ਦਾ ਕੋ ਨਿਯਮ ਆ ਇੱਕ ਵਿਧਾਨ ਆ ਇੱਕ ਵਿਧੀ ਆ ਜਿਹੜਾ ਵੀ ਆ ਕੇ ਉੱਥੇ ਨਤਮਸਤਕ ਹੋ ਜਾਂਦਾ ਆਪਣੇ ਪੁਰਾਣੇ ਕੀਤੇ ਕੋਈ ਵੀ ਹੋਵੇ ਉਜਲੇ ਆ ਕੇ ਸਮਰਪਿਤ ਹੋ ਕੇ ਕਹਿੰਦੇ ਉਹਨੂੰ ਆਪਾਂ ਕਨਫੈਸ਼ਨ ਕਰ ਲਿਆ ਤੇ ਫਿਰ ਉਹ ਤੋਂ ਬਾਅਦ ਸਤਗੁਰੂ ਜੀ ਪਾਵਨ ਤੇ ਪਵਿੱਤਰ ਕਰਕੇ ਵੀ ਉਹਨੂੰ ਭੇਜਦੇ ਆ ਸੋ ਅਕਾਲ ਤਖਤ ਮਹਾਨ ਹੈ ਆਪਾਂ ਰੋਜ਼ ਪੜਦੇ ਵੀ ਆਂ ਤੇ ਗਾਉਂਦੇ ਵੀ ਆਂ ਮਹਾਨ ਇਸ ਕਰਕੇ ਆ ਸਿੱਖ ਦਾ ਅਕਾਲ ਤਖਤ ਤੋਂ ਬਗੈਰ ਗੁਜ਼ਾਰਾ ਨਹੀਂ ਤੇ ਜਿਹੜੇ ਫਿਰ ਕੁਝ ਸਮੇਂ ਲਈ ਲੰਬੇ ਹੁੰਦੇ ਆ ਉਹਨਾਂ ਨੂੰ ਫਿਰ ਆਉਣਾ ਹੀ ਪੈਂਦਾ ਤੇ ਸਾਡਾ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਪੜ੍ਹ ਸਿਖਾਇਆ ਜੀ ਜੀ ਸਿੰਘ ਢੱਡੇ ਵਾਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਰੱਖਿਓ ਮੈਂ ਦੇਖਦਾ ਮੈਂ ਕਹ ਹਟਿਆਨ ਦੇਖੋ ਬਾਰ ਬਾਰ ਆਪਾਂ ਗੱਲ ਤੇ ਬੋਕਸ ਜਿਹੜੀ ਗੱਲੇ ਮੋਕ ਗਈ ਦੇਖੋ ਕਿਉਂਕਿ ਜੇ ਪੰਚਤੋਂ ਕੋਈ ਆਦੇਸ਼ ਹੋਇਆ ਸੀ ਜਾਰੀ ਉਹਨਾਂ ਨੂੰ ਉਹ ਨਹੀਂ ਆ ਕੇ ਹੁਣ ਆਪਣਾ ਸਾਰਾ ਕੁਝ ਮੰਨ ਲਿਆ ਲਿਖਤੀ ਵੀ ਮੰਨ ਲਿਆ ਤੇ ਜ਼ੁਬਾਨ ਨਾਲ ਵੀ ਮੰਨ ਲਿਆ ਤੇ ਫਿਰ ਹੁਣ ਬਕਾਲ ਤੱਕ ਤੋਂ ਬਲੋਂ ਜਿਹੜੇ ਕਾਰਵਾਈ ਹੋ ਜਾਏ ਫਿਰ ਸਿੱਖ ਦਾ ਫਰਜ਼ ਨਹੀਂ ਬਣਦਾ ਕੋਈ